Punjab ਦੇ ਨਵਾਂਸ਼ਹਿਰ ਦੇ ਰਹਿਣ ਵਾਲੇ jaspal ਆਪਣੇ ਘਰ ਵਾਪਸ ਲੌਟ ਆਇਆ ਹੈ। ਆਸਟ੍ਰੇਲੀਆ ਦੇ ਵਿੱਚ ਕਈ ਵੱਡੇ ਸੁਪਨੇ ਲੈ ਕੇ ਆਪਣੇ ਪਰਿਵਾਰ ਨੂੰ ਕਿਸ ਤਰੀਕੇ ਨਾਲ ਉਸਨੇ ਖੁਸ਼ਹਾਲ ਕਰਨਾ ਆਸਟ੍ਰੇਲੀਆ ਗਿਆ ਸੀ, ਲੇਕਿਨ ਇੱਕ ਵਾਰ ਫਿਰ ਤੋਂ ਏਜੰਟ ਦੇ ਧੱਕੇ ਚੜਿਆ ਤੇ ਉਸ ਨੂੰ iran, ਪਾਕਿਸਤਾਨ ਤਮਾਮ ਜਗ੍ਹਾ ਦੇ ਉੱਪਰ ਉਸ ਨੂੰ ਘੁੰਮਦੇ ਹੋਏ ਹੁਣ ਉਹ ਜਦੋਂ ਇੰਟਰਵੀਨ ਭਾਰਤ ਸਰਕਾਰ ਵੱਲੋਂ ਕੀਤਾ ਗਿਆ, ਉਸ ਤੋਂ ਬਾਅਦ ਜੋ ਹੈ jaspal ਆਪਣੇ ਨਵਾਂ ਸ਼ਹਿਰ ਪਿੰਡ ਵਿਖੇ ਪਹੁੰਚਦਾ ਹੈ। ਦੱਸਣਾ ਚਾਹਾਂਗੇ ਕਿ ਆਸਟ੍ਰੇਲੀਆ ਵਿਖੇ ਗਿਆ ਸੀ, ਲੇਕਿਨ ਜਿਸ ਤਰੀਕੇ ਦੇ ਨਾਲ ਉਸ ਦੇ ਨਾਲ ਜਿਹੜੀ ਹੈ ਉਸ ਨੂੰ ਤੰਗ ਕੀਤਾ ਗਿਆ, ਜਦੋਂ ਉਸਨੇ ਪਾਣੀ ਮੰਗਿਆ ਤਾਂ ਉਸ ਨੂੰ ਟਾਇਲਟ ਤੱਕ ਪਿਲਾਇਆ ਗਿਆ, ਮਾਰ ਕੁੱਟ ਕੀਤੀ ਗਈ, ਮਾਨਸਿਕ ਰੂਪ ਤੇ ਸ਼ਾਰੀਰਿਕ ਰੂਪ ਤੇ ਪੂਰਨ ਤਰੀਕੇ ਦੇ ਨਾਲ ਉਸ ਨੂੰ ਬਹੁਤ ਜਿਹੜੀ ਪ੍ਰਤਾੜਨਾ ਦਿੱਤੀਆਂ ਗਈਆਂ। ਲੇਕਿਨ ਦੱਸਣਾ ਚਾਹਾਂਗੇ ਇਹ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਕਈ ਤਰੀਕੇ ਦੇ ਇਸ ਤਰੀਕੇ ਦੇ ਮਾਮਲੇ ਜਿਹੜੇ ਸਾਹਮਣੇ ਨਿਕਲ ਕੇ ਆਉਂਦੇ ਰਹਿੰਦੇ ਨੇ। ਜਦੋਂ ਆਸਟ੍ਰੇਲੀਆ ਤੇ ਜਦੋਂ ਟਰੰਪ ਵੱਲੋਂ ਬਹੁਤ ਸਾਰੇ ਜਿਹੜੇ ਅ, ਨਾਜਾਇਜ਼ ਤਰੀਕੇ ਨਾਲ ਭਾਰਤੀ ਗਏ ਸੀ, ਜਦੋਂ ਉਹਨਾਂ ਨੂੰ ਵਾਪਸ ਉਹਨਾਂ ਦੇ ਦੇਸ਼ ਪਰਤਿਆ ਗਿਆ ਸੀ, ਤਾਂ ਉਸ ਤੋਂ ਬਾਅਦ ਕਈ ਤਰੀਕੇ ਦੀਆਂ ਅਜਿਹੀਆਂ ਕਹਾਣੀਆਂ ਸੁਣਨ ਨੂੰ ਮਿਲੀਆਂ ਸੀ। ਲੇਕਿਨ jaspal ਨੇ ਜਦੋਂ ਆਪਣੀ ਆਪ ਬੀਤੀ ਸੁਣਾਈ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਮਾਰਕੁੱਟ ਕੀਤੀ ਗਈ ਔਰ <coughs> ਮਾਫ ਕੀਜੀਏਗਾ, ਦੱਸਣਾ ਚਾਹਾਂਗੇ ਜਦੋਂ ਇੱਕ ਜਿਹੜੇ ਕਿ ਏਜੰਟ ਵੱਲੋਂ ਉਸ ਨੂੰ, ਹੁਸ਼ਿਆਰਪੁਰ ਦਾ ਏਜੰਟ ਸੀ, ਜਦੋਂ ਉਸ ਵੱਲੋਂ ਇੱਕ ਫੋਨ ਕਾਲ ਜਾਂਦੀ ਹੈ ਤਾਂ ਉਸ ਨੂੰ ਇਰਾਨੀ ਲੋਕ ਲੈ ਜਾਂਦੇ ਨੇ ਔਰ ਜਦੋਂ ਭਾਰਤ ਸਰਕਾਰ ਇੰਟਰਵੀਨ ਕਰਦੀ ਉਸ ਤੋਂ ਬਾਅਦ ਉਸ ਨੂੰ ਭਾਰਤ ਲਿਆਇਆ ਜਾਂਦਾ ਹੈ। ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ। ਦੱਸਣਾ ਚਾਹਾਂਗੇ ਕਿ ਜਦੋਂ jaspal ਗਿਆ ਸੀ, ਉਸ ਨੂੰ ਕਈ ਸੁਪਨੇ ਏਜੰਟਸ ਵੱਲੋਂ ਦਿਖਾਏ ਗਏ ਸੀ ਕਿ ਉਸ ਨੂੰ ਜੋ ਹੈ ਸੁਪਨਿਆਂ ਨੂੰ ਕਿ ਉਸ ਨੂੰ ਆਸਟ੍ਰੇਲੀਆ ਲੈ ਜਾਏਗਾ, ਲੇਕਿਨ ਜਿਸ ਤਰੀਕੇ ਦੇ ਨਾਲ ਏਜੰਟਸ ਵੱਲੋਂ ਰਾਸਤੇ ਦਿਖਾਏ ਜਾਂਦੇ ਕਿ ਇਸ ਦੇ ਥਰੂ ਇਹਨਾਂ ਇਹਨਾਂ ਸ਼ਹਿਰਾਂ ਦੇ ਥਰੂ ਹੁੰਦੇ ਹੋ ਤੁਸੀਂ ਆਸਟ੍ਰੇਲੀਆ ਜਾਓਗੇ, ਉਹੀ ਚੀਜ਼ jaspal ਦੇ ਨਾਲ ਹੋਈ ਔਰ ਉਸਨੇ ਆਪਣੀ ਪੂਰੀ ਕਹਾਣੀ ਦੱਸਦੇ ਹੋਏ ਉਸਦੀ ਕਹਿੰਦੇ ਰੂਹ ਕੰਬ ਗਈ ਕਿ ਕਿਸ ਤਰੀਕੇ ਦੇ ਨਾਲ ਇੰਨੇ ਦਿਨਾਂ ਤੱਕ ਉਸ ਦੇ ਨਾਲ ਜਿਹੜੀ ਪ੍ਰਤਾੜਨਾ ਕੀਤੀ ਗਈ। ਹਾਲਾਂਕਿ ਇਹ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਉਸ ਦੇ ਨਾਲ ਇਹ ਚੀਜ਼ਾਂ ਹੁੰਦੀਆਂ ਆਈਆਂ ਹੈ। ਕਈ ਲੋਕਾਂ ਦੇ ਨਾਲ ਆਪਾਂ ਕਈ ਕਹਾਣੀਆਂ ਸੁਣੀਆਂ, ਲੇਕਿਨ jaspal ਨੇ ਜਦੋਂ ਆਪਣੀ ਆਪ ਬੀਤੀ ਸੁਣਾਈ ਤੇ ਲੋਕਾਂ ਦੀ ਰੂਹ ਕੰਬ ਗਈ। ਉਸਦਾ ਪਰਿਵਾਰ ਬੇਸ਼ੱਕ ਖੁਸ਼ ਹੈ ਆਪਣੇ ਪੁੱਤ ਨੂੰ ਦੇਖ ਕੇ, ਲੇਕਿਨ ਜਿਸ ਤਰੀਕੇ ਨਾਲ ਉਸਨੇ ਦੱਸਿਆ ਕਿ ਏਜੰਟ ਦੇ ਜਿਹੜੇ ਧੱਕੇ ਚੜ੍ਹਦੇ ਨੇ, ਉਸ ਦੇ ਨਾਲ ਇਹ ਜਿਹੜਾ ਕਿ ਚੀਜ਼ਾਂ ਏਜੰਟ ਕਰਵਾਉਂਦੇ ਨੇ। ਸੋ ਹਾਲਾਂਕਿ ਸਰਕਾਰ ਵੱਲੋਂ ਇਸ ਇਹਨਾਂ ਦੇ ਖਿਲਾਫ ਸਖਤੀ ਕੀਤੀ ਜਾ ਰਹੀ, ਲੇਕਿਨ ਬਹੁਤ ਗਿਣਤੀ ਅਜਿਹੇ ਏਜੰਟਸ ਨੇ ਜੋ ਹਲੇ ਵੀ ਲੋਕਾਂ ਨੂੰ ਗਲਤ ਰਾਹ ਦੇ ਥਰੂ ਲੈ ਕੇ ਜਾਂਦੇ ਨੇ ਔਰ ਜਸਵਾਲ ਅ, jaspal ਵਰਗੇ ਪਤਾ ਨਹੀਂ ਕਿੰਨੇ ਹੀ ਨੌਜਵਾਨ ਜੋ ਹਲੇ ਵੀ ਫਸੇ ਹੋਏ ਨੇ। ਤੇ ਅਜਿਹੇ ਦੇ ਵਿੱਚ ਜਦੋਂ ਵੀ ਤੁਸੀਂ ਕਿਤੇ ਪਰਤੋ ਤਾਂ ਇਸ ਚੀਜ਼ ਦੇ ਉੱਪਰ ਸਰਕਾਰਾਂ ਸਖਤੀ ਕਰ ਰਹੀ, ਲੇਕਿਨ ਲੋਕਾਂ ਨੂੰ ਵੀ ਆਪਣੇ ਪੱਖੋਂ ਇਸ ਚੀਜ਼ ਦੇ ਉੱਪਰ ਧਿਆਨ ਦੇਣਾ ਬੜਾ ਜ਼ਰੂਰੀ ਹੈ ਕਿ ਅਗਰ ਜਾਣਾ ਹੈ ਤਾਂ ਸਹੀ ਤਰੀਕੇ ਨਾਲ ਜਾਓ, ਨਹੀਂ ਤਾਂ ਇਸ ਤਰੀਕੇ ਦੀ ਪ੍ਰਤਾੜਨਾ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਹੈ। ਕਈ ਵਾਰ ਅਜਿਹੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਨਿਕਲ ਕੇ ਆਈਆਂ ਹੈ। ਕੈਮਰਾਮੈਨ ਰਜਿੰਦਰ ਦੇ ਨਾਲ ਚੰਡੀਗੜ੍ਹ ਤੋਂ ਟੀਵੀ ਨਾਈਨ ਲਈ ਅਮਨਪ੍ਰੀਤ ਕੌਰ।
ਆਪਣਾ ਨਾਮ ਕੀ ਹੈ?
jaspal singh ਜੀ।
ਹਾਂ, ਕੀ ਤੁਹਾਡੇ ਨਾਲ ਕੀ ਅਹ, ਵਾਪਰਿਆ ਸੀ ਤੁਹਾਡੇ ਨਾਲ ਜਦ ਤੁਸੀਂ iran ਪਹੁੰਚੇ? ਕੀ ਵਾਪਰਿਆ ਤੁਹਾਡੇ ਨਾਲ?
ਸਾਨੂੰ ਜੀ ਸਾਡੇ ਜਿਹੜਾ ਏਜੰਟ ਸੀਗਾ ਤੇ ਸਾਡੇ ਏਜੰਟ ਨੇ ਸਾਨੂੰ ਕਿਹਾ ਸੀ iran ਤੁਹਾਡੀ ਛੇ ਤੋਂ ਸੱਤ ਘੰਟੇ ਦੀ ਸਟੇਅ ਆ ਉੱਥੇ, ਅਤੇ ਤੁਸੀਂ ਇਹ ਏਅਰਪੋਰਟ ਦੇ ਅੰਦਰ ਜਾਣਾ, ਤੁਸੀਂ ਏਅਰਪੋਰਟ ਤੋਂ ਬਾਹਰ ਨਹੀਂ ਜਾਣਾ ਹੈਗਾ। ਅਸੀਂ ਕਿਹਾ ਠੀਕ ਆ ਜੀ। ਅਤੇ ਜਦੋਂ ਅਸੀਂ iran ਪਹੁੰਚੇ ਆ, ਉਦੋਂ ਸਾਨੂੰ ਏਜੰਟ ਸਾਡਾ ਕਹਿੰਦਾ ਵੀ ਤੁਹਾਡੀ ਹੁਣ ਡੇਢ ਦਿਨ ਦੀ ਸਟੇਅ ਆ। ਅਤੇ ਇੱਥੇ ਮੇਰਾ ਫਰੈਂਡ ਹੈਗਾ ਵਾ, ਮੈਂ ਆਪਣੇ ਫਰੈਂਡ ਨੂੰ ਫੋਨ ਕਰਦਾ ਅਤੇ ਤੁਸੀਂ ਆਪਣੀ ਮੈਨੂੰ ਫੋਟੋ ਸੈਂਡ ਕਰੋ ਤਿੰਨੇ ਜਾਣੇ। ਅਸੀਂ ਤਿੰਨਾਂ ਨੇ ਫੋਟੋ ਸੈਂਡ ਕੀਤੀ, ਸਾਡੇ ਨੰਬਰ 'ਤੇ ਫੋਟੋ ਉਹਨੂੰ ਸੈਂਡ ਕੀਤੀ ਏਜੰਟ ਨੇ ਗਾਹਾਂ, ਕਿਉਂਕਿ ਉਹਨਾਂ ਦੇ ਜਿਹੜੇ ਲਿੰਕ ਸੀ ਗਾਹਾਂ ਉਹ ਪਾਕਿਸਤਾਨੀ ਏਜੰਟ ਸੀਗੇ। ਅਤੇ ਉਹਨਾਂ ਨੇ ਸੈਂਡ ਕੀਤੀ ਅਤੇ ਉਹ ਸਾਨੂੰ ਲੈਣ ਸਾਨੂੰ ਫੋਨ ਆਇਆ। ਫਿਰ ਉਹ ਏਜੰਟ ਜਿਹੜੇ ਮੋਹਰੇ ਸਾਨੂੰ ਉਹਨਾਂ ਨੇ ਫੋਟੋ ਦਿਖਾਈ ਅਤੇ ਉਹ ਸਾਨੂੰ ਫਿਰ ਉੱਥੋਂ ਲੈ ਕੇ ਗਏ ਆ। ਅਸੀਂ ਏਜੰਟ ਨਾਲ ਗੱਲ ਕੀਤੀ ਵੀ ਸਾਨੂੰ ਲੈਣ ਆਏ, ਉਹ ਕਹਿੰਦੇ ਤੁਸੀਂ ਜਾਓ, ਕੋਈ ਗੱਲ ਨਹੀਂ, ਤੁਸੀਂ ਰੈਸਟ ਕਰੋ, ਇੱਕ ਦਿਨ ਤੁਹਾਨੂੰ ਪੂਰਾ ਘੁਮਾਵਾਂਗੇ ਅਤੇ ਦੂਸਰੇ ਦਿਨ ਤੁਹਾਡੀ ਫਲਾਈਟ ਹੈ ਸਿਡਨੀ ਦੀ, ਦੁਬਈ ਜਾਣਾ iran ਤੋਂ ਦੁਬਾਰਾ ਅਤੇ ਦੁਬਈ ਤੋਂ ਸਿੱਧਾ ਸਿਡਨੀ ਜਾਣਾ ਜੀ। ਅਤੇ ਉਹ ਸਾਨੂੰ ਉੱਥੇ ਲੈ ਗਏ, ਜਦੋਂ ਸਾਨੂੰ ਘਰੇ ਲੈ ਗਏ ਉਹ ਅਤੇ ਗੱਡੀ ਗਏ ਇੱਥੋਂ ਦੋ ਜਣੇ, ਇੱਕ ਸ਼ੇਰਾ ਸੀਗਾ ਅਤੇ ਹਾਜੀ ਕਿਡਨੈਪਰ ਜਿਹੜੇ ਸੀਗੇ। ਸਾਨੂੰ ਗੱਡੀ 'ਚ ਬਿਠਾ ਕੇ ਤਿੰਨਾਂ ਨੂੰ ਲੈ ਗਏ ਉਹ। ਘੰਟਾ ਗੱਡੀ ਚੱਲੀ ਆ, ਮੂਹਰੇ ਗੱਡੀ ਇੱਕ ਹੋਰ ਹੈਗੀ ਉਹਨਾਂ ਦੀ, ਉਹਦੇ ਵਿੱਚ ਸੀਗਾ ਮੇਨ ਕਿਡਨੈਪਰ, ਉਹ ਸੀਗਾ ਸੁਲਤਾਨ। ਅਤੇ ਸਾਨੂੰ ਤਿੰਨਾਂ ਨੂੰ ਅਲੱਗ ਅਲੱਗ ਗੱਡੀ 'ਚ ਕਰ ਦਿੱਤਾ, ਦੋ ਨੂੰ ਇੱਕ 'ਚ ਕਰ ਦਿੱਤਾ ਅਤੇ ਇੱਕ ਨੂੰ ਇੱਕ ਗੱਡੀ 'ਚ ਕਰ ਦਿੱਤਾ। ਅਤੇ ਗਾਹਾਂ ਜਦੋਂ ਘੰਟਾ ਕੁ ਚੱਲੇ, ਉਹਨਾਂ ਨੇ ਸਾਡੇ ਫੋਨ ਲੈ ਲਏ ਵੀ ਤੁਹਾਡਾ ਕੋਈ ਲੋਕੇਸ਼ਨ ਵਗੈਰਾ, ਉਹਨਾਂ ਨੇ ਕਿਹਾ ਆਪਣੇ ਫੋਨ ਦੇ ਦਿਓ, ਅਸੀਂ ਫੋਨ ਦੇ ਦਿੱਤੇ ਉਹਨਾਂ ਨੂੰ। ਫਿਰ ਜਦੋਂ ਘਰੇ ਗਏ ਆ, ਘਰੇ ਜਾ ਕੇ ਸਾਡੇ ਤਿੰਨਾਂ ਦੇ ਪਾਸਪੋਰਟ ਲੈ ਲਏ ਉਹਨਾਂ ਨੇ। ਅਤੇ ਅਸੀਂ ਕਿਹਾ ਵੀ ਪਾਸਪੋਰਟ ਕਿਉਂ ਲੈਣਾ? ਉਹ ਕਹਿੰਦੇ ਵੀ ਤੁਹਾਡਾ ਜੋ ਵੀ ਉੱਥੇ ਦਾ ਕੰਮ ਹੋਣਾ, ਵੀਜ਼ਾ ਵਗੈਰਾ, ਸਟੈਂਪ ਦਾ ਅਤੇ ਟਿਕਟ ਵਗੈਰਾ, ਉਹ ਅਸੀਂ ਕਨਫਰਮ ਕਰਨਾ ਸਾਰਾ ਕੁਛ, ਵੀ ਅਸੀਂ ਜਾਣਕਾਰੀ ਕਰਨੀ ਹੈ ਵੀ ਤੁਹਾਨੂੰ ਉੱਥੋਂ ਅਸੀਂ ਸਾਰਾ ਕੁਛ ਕਰਕੇ ਦੇਣਾ ਹੈ। ਪਾਸਪੋਰਟ ਦੇ ਦਿੱਤੇ ਉਹਨਾਂ ਨੂੰ ਅਸੀਂ। ਅਤੇ ਸਾਨੂੰ ਉਹਨਾਂ ਨੇ ਪੁੱਛਿਆ ਤੁਹਾਡੇ ਕੋਲ ਸ਼ੋਅ ਮਨੀ ਕਿੰਨੀ ਹੈ? ਅਸੀਂ ਦੱਸਿਆ ਵੀ ਹਜ਼ਾਰ ਡੋਲਰ, ਦੋ ਮੁੰਡੇ ਕੋਲ ਹਜ਼ਾਰ ਹਜ਼ਾਰ ਡੋਲਰ ਸੀ ਆਸਟ੍ਰੇਲੀਅਨ, ਮੇਰੇ ਕੋਲ ਹਜ਼ਾਰ ਯੂਰੋ ਸੀ। ਉਹ ਕਹਿੰਦੇ ਸਾਨੂੰ ਦੇ ਦਿਓ। ਅਸੀਂ ਕਿਹਾ ਵੀ ਨਹੀਂ, ਅਸੀਂ ਏਜੰਟ ਨਾਲ ਗੱਲ ਕਰਨੀ ਪਹਿਲਾਂ, ਫਿਰ ਦੇਵਾਂਗੇ। ਉਹ ਕਹਿੰਦੇ ਚਲੋ ਠੀਕ ਆ। ਅਤੇ ਫਿਰ ਅਸੀਂ ਸਾਨੂੰ ਕਹਿੰਦੇ ਤੁਸੀਂ ਅੰਦਰ ਬਹਿ ਜਾਓ। ਅਸੀਂ ਅੰਦਰ ਬਹਿ ਗਏ, ਘੰਟਾ ਕੁ ਹੋਇਆ, ਫਿਰ ਉਹਨਾਂ ਕੋਲ ਸਪੀਕਰ ਪਿਆ ਸੀ ਇੱਕ ਐਡਾ ਕੁ, ਸਪੀਕਰ 'ਤੇ ਉਹਨਾਂ ਨੇ ਗਾਣੇ ਲਾ ਦਿੱਤੇ ਉੱਚੀ ਉੱਚੀ, ਫਿਰ ਬਾਹਰ ਸਾਡੀ ਆਵਾਜ਼ ਨਾ ਜਾਵੇ। ਅੰਦਰ ਆਏ, ਸਾਡੇ ਕੋਲ ਜਿਹੜਾ ਉਹ ਲੈ ਗਈ ਛੋਟੇ ਬੈਗ ਹੁੰਦੇ ਆ, ਉਹ ਸਾਰੇ ਖੋਲ੍ਹੇ, ਸਾਡੇ ਪੈਸੇ ਪੂਸੇ ਸਾਰੇ ਕਰ ਲਏ। ਅਤੇ ਉਹਨਾਂ ਨੇ ਸਾਡੇ ਲੱਤਾਂ ਬਾਹਾਂ ਬੰਨ੍ਹ ਦਿੱਤੀਆਂ ਸਾਨੂੰ। ਫਿਰ ਉੱਥੇ ਉਹਨਾਂ ਨੇ ਤਾਂ ਕੁੱਟਣਾ ਸ਼ੁਰੂ ਕਰ ਦਿੱਤਾ। ਉਹ ਕਹਿੰਦੇ ਵੀ ਤੁਹਾਡੇ ਕੋਲ ਅੱਠ ਅੱਠ ਹਜ਼ਾਰ ਡਾਲਰ ਆ, ਤੁਸੀਂ ਅਮਰੀਕਾ ਡੋਂਕੀ ਲਾਉਣ ਆਏ ਆ। ਅਸੀਂ ਕਿਹਾ ਨਹੀਂ ਜੀ, ਅਸੀਂ ਤਾਂ ਆਸਟ੍ਰੇਲੀਆ ਚੱਲੇ ਆ। ਕਹਿੰਦੇ ਨਹੀਂ ਵੀ ਸਾਨੂੰ ਪਿੱਛੋਂ ਫੋਨ ਆਇਆ, ਤੁਸੀਂ ਅਮਰੀਕਾ ਡੋਂਕੀ ਲਾਉਣ ਆਏ, ਤੁਹਾਡੇ ਕੋਲ ਚੌਵੀ ਹਜ਼ਾਰ ਡਾਲਰ, ਉਹਨਾਂ ਕੋਲ ਅੱਠ ਅੱਠ ਹਜ਼ਾਰ, ਸਾਨੂੰ ਉਹ ਦਿਓ। ਅਸੀਂ ਕਿਹਾ ਜੀ ਨਹੀਂ, ਸਾਡੇ ਕੋਲ ਆਹੀ ਕੁਛ ਜੋ ਤੁਸੀਂ ਲੈ ਲਿਆ ਸਾਡੇ ਕੋਲ। ਉਹ ਸਾਨੂੰ ਕਹਿੰਦੇ ਜੇ ਤੁਹਾਡੇ ਟੈਚੀ ਜਾਂ ਕੱਪੜਿਆਂ ਵਾਲੇ ਜਿਨ੍ਹਾਂ ਵਿੱਚੋਂ ਇੱਕ ਵੀ ਰੁਪਈਆ ਨਿਕਲਿਆ ਆ, ਤੁਹਾਡੇ 'ਚ ਇੱਕ ਜਣੇ ਦੀ ਧੌਣ ਵੱਢ ਦਿੰਦੇ ਅਸੀਂ। ਅਤੇ ਅਸੀਂ ਇਹ ਚੈੱਕ ਕਰ ਦਿਓ। ਉਹਨਾਂ ਸਾਡੇ ਜਿਹੜੇ ਬੈਗ ਸੀ ਸਾਡੇ ਚੈੱਕ ਕੀਤੇ, ਉਹਨਾਂ ਵਿੱਚੋਂ ਕੁਛ ਨਹੀਂ ਨਿਕਲਿਆ। ਉਹਨਾਂ ਨੇ ਸਾਨੂੰ ਫੇਰ ਕੁੱਟਣਾ ਸ਼ੁਰੂ ਕਰ ਦਿੱਤਾ ਜੀ। ਅਤੇ ਉਹ ਕਹਿੰਦੇ ਚਲੋ ਠੀਕ ਆ, ਵੀ ਸਾਨੂੰ ਪਤਾ ਲੱਗ ਗਿਆ ਵੀ ਤੁਸੀਂ ਆਸਟ੍ਰੇਲੀਆ ਵਾਲੇ, ਸਾਨੂੰ ਏਜੰਟ ਨੇ ਇੱਦਾਂ ਕਿਹਾ ਸੀਗਾ ਤੁਸੀਂ ਉੱਥੇ ਜਾਣਾ। ਅਤੇ ਸਾਨੂੰ ਉਹਨਾਂ ਨੇ ਕੁੱਟਿਆ ਫਿਰ, ਅਤੇ ਕਾਫੀ ਦਿਨ ਸਾਨੂੰ ਕੁੱਟਦੇ ਰਹੇ ਉਹ ਉੱਥੇ।
ਕਹਿੰਦੇ ਕੀ ਸੀ?
ਪੈਸੇ ਮੰਗਦੇ ਸੀ ਉਹ ਸਾਡੇ।
ਕਿੰਨੇ ਪੈਸੇ ਮਿਲਦੇ ਸਰ?
ਅਤੇ ਉਹ ਸਾਨੂੰ ਕਹਿੰਦੇ ਵੀ ਜੋ ਤੁਸੀਂ ਏਜੰਟ ਨੂੰ ਜਿੰਨੇ ਪੈਸੇ ਦਿੱਤੇ ਆ, ਉਨੇ ਪੈਸੇ ਸਾਨੂੰ ਦੇਵੋ ਇੱਧਰ, ਚੁਰੰਜਾ ਲੱਖ ਰੁਪਈਆ।
ਮਤਲਬ ਉੱਥੇ ਆਵਾਜ਼ ਵੀ ਆਈ ਸੀ ਕਿ ਕਰੋੜ ਕਰੋੜ ਰੁਪਈਆ ਮੰਗਦੇ ਆ।
ਹਾਂਜੀ, ਉਹ ਸਾਡਾ ਚੁਰੰਜਾ ਲੱਖ ਰੁਪਈਆ ਜਿਹੜਾ, ਉਹਨਾਂ ਦਾ ਡੇਢ ਕਰੋੜ ਬਣਦਾ ਪਾਕਿਸਤਾਨ ਦਾ।
ਅੱਛਾ, ਪਾਕਿਸਤਾਨ ਦਾ ਡੇਢ
ਹਾਂਜੀ
ਇਹ ਸਰ ਪਾਕਿਸਤਾਨੀ ਸੀ ਬੰਦੇ?
ਕਰੋੜ ਬਣਦਾ।
ਹਾਂਜੀ,
ਕਿੰਨੇ ਕੁ
ਤੇ ਜੇ ਫਿਰ
ਇੱਕ iran ਦਾ ਸੀਗਾ, ਇਹ ਜੀ ਸੱਤ ਤੋਂ ਅੱਠ ਜਣੇ ਸੀ।
ਬੰਦੇ ਸੀ ਉਹ? ਸਰ।
ਕੁੱਟਿਆ ਫਿਰ ਸੁਲਤਾਨ ਨੇ ਤੁਹਾਨੂੰ?
ਹਾਂਜੀ, ਸਾਰਿਆਂ ਨੂੰ ਕੁੱਟਿਆ ਜੀ। ਇੱਕ ਬੰਦਾ ਸੀ ਉਹਦਾ ਵੀ ਅਸੀਂ ਉੱਥੇ ਵੀ ਨਾਮ ਲਿਖਾਇਆ ਆ ਵੀ ਉਹ ਬੰਦੇ ਨੇ ਸਾਨੂੰ ਇੱਕ ਵੀ ਯਾਨੀ ਕਿ ਇੱਕ ਮਹੀਨਾ ਉਹਨਾਂ ਕੋਲ ਰਹੇ ਸੀ, ਇੱਕ ਵੀ ਮਹੀਨਾ 'ਚ ਸਾਨੂੰ ਇੱਕ ਵੀ ਹੱਥ ਨਹੀਂ ਲਾਇਆ ਬੰਦੇ।
ਉਹਦਾ ਅਸੀਂ ਉੱਥੇ iran 'ਚ ਵੀ ਲਿਖਾਇਆ ਨਾਮ, ਅੰਬੈਸੀ 'ਚ ਵੀ ਅਤੇ ਥਾਣੇ ਵਿੱਚ ਵੀ ਲਿਖਾਇਆ।
ਤੇ ਉਹ ਪਾਕਿਸਤਾਨ ਦਾ ਸੁਲਤਾਨ?
ਹਾਂਜੀ, ਨਹੀਂ, ਉਹ iran ਦਾ ਜੀ, ਇਰਾਨੀ ਆ।
iran ਦਾ ਹੈ।
ਹਾਂਜੀ।
ਪੰਜਾਬੀ ਤਿੰਨ ਹੀ ਸੀਗੇ, ਤਿੰਨ ਮੁੰਡੇ ਸੀ ਔਰ ਕੋਈ ਮੁੰਡੇ ਸੀ ਉੱਥੇ?
ਪੰਜਾਬੀ ਤਿੰਨੇ ਸੀਗੇ।
ਔਰ ਵੀ ਕੋਈ ਦੂਜੇ ਕੰਟਰੀ ਦੇ ਕੋਈ ਸੀਗਾ ਉੱਥੇ?
ਹਾਂਜੀ, ਹੋਰ ਸੀਗੇ, ਪਾਕਿਸਤਾਨ ਦੇ ਸੀ, ਉਹ kidnap ਕੀਤੇ ਸੀ, ਉਹ ਸੀਗੇ ਨੌ ਤੋਂ ਦਸ ਜਣੇ ਹੋ ਸੀਗੇ, ਸਾਡੀ ਵਜ੍ਹਾ ਨਾਲ ਉਹ ਵੀ ਬਚੇ।
ਖਾਣਾ ਪੀਣਾ ਦਿੰਦਾ ਸੀ ਕਿ ਨਹੀਂ? ਖਾਣਾ ਪੀਣਾ
ਖਾਣਾ ਪੀਣਾ ਕਦੇ ਕਰ ਦਿੰਦੇ ਸੀ। ਹਾਂਜੀ।
ਕੁੱਟਮਾਰ ਰੋਜ਼ ਕਰਦਾ ਸੀ?
ਕੁੱਟਮਾਰ ਰੋਜ਼ ਕਰਦੇ।
ਜਿਹੜਾ ਵੀਡੀਓ ਵਾਇਰਲ, ਤੁਸੀਂ ਵੀਡੀਓ ਜਿਹੜਾ ਅ, ਆਪਣੇ
ਜਿਹੜੇ ਤੁਹਾਡੇ ਕੱਟ ਦੇ ਨਿਸ਼ਾਨ ਲੱਗੇ ਸੀਗੇ, ਉਹ ਤੁਹਾ- ਉਹ ਤੁਹਾਡੇ ਕਿੱਥੇ ਕਿੱਥੇ ਲੱਗੇ?
ਹਾਂਜੀ, ਉਹ ਅਸਲ ਵਿੱਚ ਸਾਡੇ ਚਾਕੂ ਮਾਰੇ ਜੀ।
ਮਤਲਬ ਸਰੀਰ ਦੇ ਉੱਤੇ ਜੇ-
ਸਰੀਰ 'ਤੇ ਢੂਹੀ 'ਤੇ ਟੱਕ ਲਾਏ ਹੋਏ ਸੀ, ਉਹ ਤੁਹਾਨੂੰ ਨਿਸ਼ਾਨ ਰਹਿ ਗਏ, ਬਾਕੀ ਟੀਪ ਟੱਕ ਲੱਗੇ ਹੋਏ ਸੀ।
ਹਾਂ, ਗਲ ਦੇ ਉੱਤੇ।
ਅਤੇ ਸਾਡੇ ਵੀ ਲਿਫਾਫਾ ਮੂੰਹ 'ਤੇ ਪਾ ਕੇ ਸਾਰਾ ਉੱਥੇ ਬੰਦ ਕਰ ਦਿੰਦੇ ਹੁੰਦੇ ਸੀ।
ਹੁਣ ਆਜ਼ਾਦ ਤੁਮੇ
ਸਾਹ ਬੰਦ ਕਰ ਦਿੰਦੇ ਸੀ।
ਹਾਂਜੀ, ਕਾਫੀ ਟੋਰਚਰ ਸਾਨੂੰ ਕੀਤਾ ਉਹਨਾਂ ਨੇ।
ਫਿਰ ਤੁਹਾਨੂੰ ਛੁਡਾਇਆ ਗਿਆ ਨਾ ਉੱਥੇ ਦੇ ਪੁਲਿਸ ਨੇ ਛੁਡਾਇਆ, ਕਿਹਨੇ ਛੁਡਾਇਆ?
ਹਾਂਜੀ, ਸੀ I D ਵਾਲਿਆਂ ਨੇ ਉੱਧਰੋਂ।
ਨਹੀਂ, ਇੰਡੀਆ ਇੰਡੀਆ ਦਾ ਆਪਣੇ
ਹਾਂਜੀ, ਇੰਡੀਆ ਐਮਬੈਸੀ ਨੇ ਸਾਡੀ ਬਹੁਤ ਮਦਦ ਕੀਤੀ ਜੀ, ਉਹਨਾਂ ਨੇ ਸਾਨੂੰ।
ਇੰਡੀਅਨ ਵੈਸੀ ਨੇ, ਭ- ਭਾਰਤ ਸਰਕਾਰ ਨੇ ਤੁਹਾਡੀ ਮਦਦ
ਹਾਂਜੀ। ਹਾਂਜੀ, ਭਾਰਤ ਸਰਕਾਰ ਨੇ, ਸੈਂਟਰ ਸਰਕਾਰ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਤੇ ਮੀਡੀਆ ਨੇ ਤੁਹਾਡੀ ਜਿਹੜੀ ਆਵਾਜ਼ ਚੱਕੀ ਹੈ।
ਹਾਂਜੀ, ਮੀਡੀਆ ਤੁਹਾਡੇ ਚੈਨਲ ਦਾ ਜੀ, ਪ੍ਰੈਸ ਦਾ ਧੰਨਵਾਦ ਕਰਦੇ ਹਾਂ ਅਸੀਂ, ਸੈਂਟਰ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ ਅਸੀਂ ਬਹੁਤ ਬਹੁਤ।
ਪੁਲਿਸ ਦਾ ਧੰਨਵਾਦ। ਤੁਸੀਂ ਫਿਰ ਅ, ਅ, ਛੁਡਾਉਣ ਕੇ ਬਾਅਦ ਤੁਸੀਂ ਕਿੱਥੇ ਰਹੇ ਨਾ ਜੀ?
ਉੱਥੇ ਸਾਨੂੰ ਜੀ ਫਿਰ ਅੰਬੈਸੀ ਵਾਲਿਆਂ ਨੇ ਹੋਟਲ ਲੈ ਕੇ ਦਿੱਤਾ ਸੀ ਇੱਕ, ਅਤੇ ਉਹ ਸਾਨੂੰ ਹੋਟਲ 'ਚ ਰੱਖਿਆ ਉਹਨਾਂ ਨੇ, ਅੰਬੈਸੀ ਵਾਲੇ, ਇੰਡੀਅਨ ਅੰਬੈਸੀ ਵਾਲਿਆਂ ਨੇ।
ਹੂੰ। ਫਿਰ ਉਸ ਤੋਂ ਬਾਅਦ ਕੀ ਹੋਇਆ? ਤੁਹਾਨੂੰ ਕੋਰਟ 'ਚ ਕੇਸ ਵੀ ਕੀਤਾ ਗਿਆ?
ਹਾਂਜੀ, ਕੋਰਟ 'ਚ ਵੀ ਲਗਾਏ ਸਾਨੂੰ, ਅੰਬੈਸੀ ਲਗਾਏ ਸਾਨੂੰ, ਫਿਰ ਇਮੀਗ੍ਰੇਸ਼ਨ 'ਤੇ ਲੈ ਕੇ ਸਾਨੂੰ ਜੀ, ਅੰਬੈਸਡਰ ਦੇ ਪੇਸ਼ ਕੀਤਾ ਜੀ ਸਾਨੂੰ ਜੀ।
ਹੂੰ।
ਸਾਨੂੰ ਸਾਨੂੰ ਚਾਰ ਪੰਜ ਥਾਂ 'ਤੇ ਲਗਾਏ ਸਾਨੂੰ ਉੱਥੇ ਉਹਨਾਂ ਨੇ, ਸਾਡੇ ਹਰੇਕ ਥਾਂ 'ਤੇ ਬਿਆਨ ਹੋਏ ਆ।
ਥੋੜਾ ਬਿਆਨ ਹੋ ਗਿਆ।
ਹਾਂਜੀ।
ਫਿਰ ਤੁਸੀਂ ਫਲਾਈਟ ਕਦੋਂ ਫੜੇ ਤੁਸੀਂ iran ਤੋਂ?
iran ਤੋਂ ਅਸੀਂ ਕੱਲ੍ਹ ਆਏ ਜੀ।
ਅੱਛਾ, ਥੋੜਾ ਵੀਜ਼ਾ ਲੱਗਿਆ ਸੀ ਇਹ ਉੱਥੇ ਲੈ ਕੇ ਬੋਲਦਾ ਆਸਟ੍ਰੇਲੀਆ, ਤੁਸੀਂ ਆਸਟ੍ਰੇਲੀਆ ਕਿਉਂ ਨਹੀਂ ਗਏ, ਤੁਸੀਂ ਇੰਡੀਆ ਕਿਉਂ ਆਏ?
ਸਰ, ਏਜੰਟਾਂ ਦੀ ਗੇਮ ਸੀ ਨਾ ਸਾਰੀ ਇਹ। ਹਾਂਜੀ, ਜਿਹੜਾ ਸਾਡੇ ਇੰਡੀਅਨ ਏਜੰਟ ਸੀ ਅਤੇ ਉਹਨਾਂ ਨੇ ਕਰ ਸਾਡੇ ਪਾਸਪੋਰਟ ਸਾਡੇ ਲੈ ਲਏ ਸੀ ਉਹਨਾਂ ਨੇ।
ਤੇ ਫਿਰ ਹੁਣ ਇੰਡੀਅਨ ਏਜੰਟ ਆ, ਉੱਤੇ ਕਾਰਵਾਈ ਕਰਾਓਗੇ ਨਾ?
ਹਾਂਜੀ, ਕੀਤੀ ਹੋਈ ਕਾਰਵਾਈ, ਫਰਾਰ ਹੋ ਜੀ ਉਹ।
ਸਾਡੇ ਭਰਾ ਇੱਦਾਂ ਤਾਂ ਨਹੀਂ ਕਿ ਤੁਸੀਂ ਉਹਨਾਂ ਨਾਲ ਸਮਝੌਤਾ ਕਰ ਲਓਗੇ?
ਹਾਂਜੀ। ਨਹੀਂ, ਅਸੀਂ ਸਮਝੌਤਾ ਕਿਉਂ ਕਰਨਾ ਜੀ, ਉਹ ਕਿਹੜਾ ਸਾਡੇ ਰਿਸ਼ਤੇਦਾਰ ਆ? ਸਾਡੇ ਪੈਸੇ ਦਿੱਤੇ, ਸਾਡੇ ਘਰ ਨੂੰ ਸਾਨੂੰ ਪਤਾ ਜੀ ਪੈਸੇ ਕਿੱਦਾਂ ਇਕੱਠੇ ਕਰਕੇ ਦਿੱਤੇ ਹੋਏ।
ਕਿਉਂਕਿ ਤੁਹਾਡੇ ਨਾਲ ਇੰਨੀ ਹਰਾਸਮੈਂਟ ਕੀਤੀ, ਤੁਸੀਂ ਪਰਮਾਤਮਾ ਦੀ ਦਇਆ ਨਾਲ ਅ, ਠੀਕ ਠਾਕ ਘਰ ਪਹੁੰਚੇ ਹੋ ਪਰਿਵਾਰ ਦੇ।
तीनों नौजवान वापस आ गए, तीनों आ गए, तीनों अपने घर पहुंच गए।
ਹਾਂਜੀ, ਤਿੰਨ ਵਾਰੀ। ਹਾਂਜੀ।